ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਦੇਖ ਸਕਦੇ ਤੁਸੀਂ ਕੀ ਪੈਣ ਦਿਆ ਵਾ ਕਰਨ?
ਹਾਂਜੀ।
ਆਠਾ ਲੱਗਣ ਦਿਆ ਵਾ ਅੱਜ?
ਹਾਂਜੀ, ਹਾਂਜੀ।
ਆਵਾਜ਼ ਹਾਂਜੀ ਹਾਂਜੀ ਘੱਟ ਆਉਂਦੀ ਅੱਜ। ਕੋਚ ਸਾਹਿਬ ਨੇ ਕਰਾਤੀਆਂ ਤਸੱਲੀਆਂ, ਆਠਾ ਕਰਤਾ ਸਟਾਰਟ। ਤੇ ਅੱਗੇ ਤੁਹਾਨੂੰ ਵਿਖਾਉਣੇ ਆ। ਅੱਜ ਪੂਰਾ ਗਰਮ ਹੀ ਚੱਲਣ ਦਿਆ ਵੇ ਕੋਚ ਸਾਹਿਬ ਅੱਜ। ਬਹੁਤ ਕਹਿੰਦੇ ਹੋ ਗਿਆ ਤਰਸ ਇਹਨਾਂ ਦੇ। ਅੱਗੇ ਤੁਹਾਨੂੰ ਦਿਖਾਉਣੇ ਵਲੌਗ 'ਚ ਫੇਰ। ਲਓ ਜੀ, ਪਹਿਲਾ ਸੈੱਟ ਹੋ ਗਿਆ ਸਟਾਰਟ ਤੇ ਗੱਭਰੂ ਤੁਰ ਪਏ ਆ, ਲਾਉਣਗੇ ਪਾਂਜਾ। ਚਲੋ, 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 ਸ਼ਾਬਾਸ਼। ਇੱਥੋਂ ਬਹਿ ਕੇ ਬਣਾਇਆ ਕਰੀਏ, ਹੈ ਨਾ? कितना सुकून मिल रहा है इधर से बैठ के बनाने में। ਇੱਥੋਂ ਸਾਰੇ ਆਉਂਦੇ ਆ ਨਾ। ਇੱਕ ਹੁਣ ਆਪਣੇ ਬੰਦੇ ਵੀ ਜ਼ਿਆਦੇ ਹੋ ਗਏ ਆ ਬਾਬੇ ਦੀ ਕਿਰਪਾ ਨਾਲ। ਸ਼ਰਨਾ ਜਾਂਦਾ ਹੀ ਬੁੱਕਦਾ। ਕਮ ਔਨ ਸ਼ਰਨਾਸ। ਚਲੋ, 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 ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਐਦਾਂ ਹੀ ਚੱਲੇ ਐਂਡ ਤਾਈਂ ਕੰਮ। ਲਓ ਵੀ 2 ਨੰਬਰ ਵਾਲੀਆਂ ਸੰਗਤਾਂ ਹੋ ਗਈਆਂ ਤਿਆਰ। ਮੰਨੂ, ਜੋਧਾ, ਅੰਬਾ, ਜੱਗੂ। ਸ਼ਾਬਾਸ਼, ਵੈਰੀ ਗੁੱਡ। ਕਹਿੰਦੇ ਇਹ ਹੈ ਪੂਰਾ HD video. ਚਲੋ, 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 ਸ਼ਾਬਾਸ਼, ਵੈਰੀ ਗੁੱਡ ਮੁੰਡਿਓ, ਸ਼ਾਬਾਸ਼। ਮਿਹਨਤੀ ਕੰਮ ਆਉਣੀ ਆ। ਤੁਸੀਂ ਨਹੀਂ ਏਦਾਂ ਲਾਇਆ, ਤੁਸੀਂ ਨਹੀਂ ਏਦਾਂ ਲਾਇਆ ਗਾ। ਉਹ ਤੁਸੀਂ ਤਾਂ ਗੇੜਾ ਹੀ ਇੱਕ ਕੱਢਿਆ ਵਾ।
ਇੱਧਰੋਂ ਕੱਢਦੇ ਨਹੀਂ, ਆਹ ਲਾਈਨ ਲਾਉਂਦੇ ਨਹੀਂ।
ਚਲੋ, ਚਲੋ, ਚਲੋ ਅਗਲੇ। ਲਓ ਵੀ ਕਰਨ ਸਿਆਂ ਤੁਰ ਪਿਆ ਡੱਬਾ ਲੈ ਕੇ ਆਪਦਾ। ਓ ਵੇ ਕਰਨ, ਜੀਵਨ, ਗੋਰੀ, ਬਾਕੀ ਪਤਾ ਨਹੀਂ ਕਿੱਥੋਂ ਕਿੱਥੋਂ ਗੱਭਰੂ ਆਉਂਦੇ ਆ, ਮੈਨੂੰ ਪਿੰਡ ਦੇ ਹੀ ਗੱਭਰੂ ਪਤਾ ਮੈਨੂੰ। ਚਲੋ, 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 ਵੈਰੀ ਗੁੱਡ, ਸ਼ਾਬਾਸ਼। ਨਾਲ ਰਲ, ਨਾਲ ਭੱਜ ਕੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬੱਚੇ, ਸ਼ਾਬਾਸ਼। Very good, very good, very good, very good. ਕੂਪਾ ਨਹੀਂ ਗਿਰਨਾ ਚਾਹੀਏ, ਕੂਪਾ। ਚਲੋ, ਚਲੋ, ਭੱਜ ਕੇ, ਭੱਜ ਕੇ।
ਕੋਚ ਸਾਬ ਬਿੱਟੂ ਨਿਮਾਜ਼ੀਪੁਰ ਕੋਚ ਤਸੱਲੀਆਂ ਕਰਾਉਣ ਦੀ ਤਿਆਰੀ ਆ ਬੱਚਿਆਂ ਦੀ। ਲਓ ਵੀ ਬੱਚਿਆਂ ਦਾ ਸੈੱਟ ਆ ਗਿਆ ਈ ਓ। ਕੋਚ ਸਾਹਿਬ, ਕੀ ਹਾਲ ਚਾਲ ਆ? ਠੀਕ ਆ ਜੀ। ਅੱਜ ਅਸੀਂ ਦੂਰੋਂ ਵੀਡੀਓ ਬਣਾ ਦੇਣੀ ਆ ਕਿਉਂਕਿ ਇਹ ਫੇਰ ਬੱਚੇ ਪੂਰੇ ਨਹੀਂ ਹੁੰਦੇ। ਭਾਜੀ, ਕੁੱਪਾ ਥੋੜ੍ਹਾ ਜਿਹਾ ਉਰੇ ਨੂੰ ਕਰ ਦਿਓ ਮੋੜ ਤੋਂ। ਜਾ ਓਏ, ਮਾੜਾ ਜਿਹਾ ਕੁੱਪਾ ਸਹੀ ਕਰਕੇ ਆ। ਥੋੜ੍ਹਾ ਜਿਹਾ ਉਰੇ ਕਰ ਦੇ ਵਾ ਮੋੜ ਆ, ਜਿਹੜਾ ਮੋੜ ਤੋਂ ਆ ਸੱਟ ਕੇ ਜਾਂਦੇ ਹਰ ਵਾਰੀ, ਕਿਉਂਕਿ ਇਹਨਾਂ ਨੇ ਉੱਤੋਂ ਦੀ ਘੁੰਮਣਾ ਹੁੰਦਾ ਨਾ।
ਅੰਦਰ ਨੂੰ ਕਰਾਂ?
ਆਹੋ, ਅੰਦਰ ਨੂੰ ਕਰ ਦੇ। ਚਲੋ ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਕਰ ਦੇ ਮੂਲੇ, ਮਾੜਾ ਜਿਹਾ ਅੰਦਰ ਨੂੰ ਕਰ ਦੇ। ਹਾਂ, ਬਸ ਠੀਕ ਆ, ਓਕੇ। ਕੋਚ ਸਾਹਿਬ ਦੱਸਦੇ ਹੋਏ ਬੱਚਿਆਂ ਨੂੰ ਤਾਂ ਆਹ ਮੁੰਡੇ ਦੀ ਸੇਵਾ ਲਾਈ ਸੀ ਨਿੱਕੀ ਜਿਹੀ, ਕਰਕੇ ਆ ਗਿਆ। ਚੱਲ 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 ਮਿੱਤਰਾ, ਚੱਲ ਵੀ ਚੱਲ ਵੀ ਪਾਲਿਆ, ਸ਼ਾਬਾਸ਼। ਜੋਤਾ ਨਹੀਂ ਆਇਆ ਅੱਜ? ਜੋਤਾ ਨਹੀਂ ਆਇਆ ਅੱਜ?
ਉਹ ਘੋਟੀ ਆ ਲਾਲ ਪਰਲੀ।
ਆਹੋ, ਘੋਟੀ ਘੁੱਗੀ ਬਣਿਆ ਅੱਜ ਵੀ, ਮੈਂ ਵੀ ਨਹੀਂ ਵੇਖਿਆ। ਘੋਟੀ ਘੁੱਗੀ ਬਣਿਆ ਹੋਇਆ ਅੱਜ। ਉਹ ਸਕੂਲੇ ਪਰਨਾ ਪਟਕੀ ਬੰਨ੍ਹ ਕੇ ਜਾਣਾ ਨਾ? ਹਾਂ, ਚੱਲ ਭੱਜ ਕੇ ਜਾ ਫੇਰ। ਚੱਲ ਵੀ ਮੰਨੂ, ਸ਼ਾਬਾਸ਼, ਵੈਰੀ ਗੁੱਡ। ਚੱਲ ਮਾਰ ਬੈਠਕ, ਵੈਰੀ ਗੁੱਡ, ਚੰਗੀ ਤਰ੍ਹਾਂ। ਆਹ ਵੇ ਜੋਧੇ ਨੇ ਮਾਰੀ ਕਿ ਨਹੀਂ ਬੈਠ ਸੰਗੋਜਲੇ ਵਾਲੇ ਨੇ? ਆਹ ਵੇ ਜੋਧਾ ਬੁੱਕਦਾ ਵਾ ਬੈਠਕ ਤੇ ਪੂਰੀ ਤੇ। ਇਹ ਆਹ ਵੇ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਪਾਲੇ ਕਿੱਦਾਂ?
ਬਾਏ ਕਰ ਦੇ, ਬਾਏ ਕਰ ਦੇ।
ਚੰਗਾ ਫੇਰ।
ਭਾਈ ਨੂੰ ਬਾਏ ਕਰ ਦੇ।
ਬਾਏ ਕਰ ਦੇ।
ਉਹ ਭਾਈ ਨੂੰ ਬਾਏ ਕਰ ਦੇ।
ਇਹ ਜੱਗੂ, ਛੋਟਾ ਜੱਗੂ ਆ ਕਮਾਲੀਆ। ਲਓ ਵੀ ਮੁੰਡੇ ਨੇ ਕਰਾਇਆ ਆਪਰੇਸ਼ਨ ਤੇ ਹੁਣ ਕਿੱਦਾਂ, ਠੀਕ ਆ ਹੁਣ? ਓਕੇ ਰਿਪੋਰਟ ਆ? Very good. ਚੱਲ ਚੱਲ ਚੱਲ, ਤੈਨੂੰ ਬੈਠੇ ਨੂੰ ਪਿਆਸ ਲੱਗ ਗਈ ਓਏ, ਤੈਨੂੰ ਬੈਠੇ ਨੂੰ ਲੱਗ ਗਈ ਪਿਆਸ।
ਲਿਆ ਘੁੱਟ ਕੁ ਦੇ ਦੇ।
ਪਰੌਹਣੇ ਆਏ ਆ, ਪਿਆਓ ਚਾਹ ਵੀ ਪੁੱਛੋ। ਪਰੌਹਣੇ ਆਏ ਆ, ਚਾਹ ਵੀ ਪੁੱਛੋ ਇੱਧਰ। ਹੈਂ ਸਾਗਰ, ਦੁੱਧ ਲਿਆ ਓਏ। ਪਾਲੇ ਹੋ ਬੰਨੇ ਪੁੱਤ, ਬਣਾਈਏ ਵੀਡੀਓ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚੱਲ ਚੱਲ ਚੱਲ, ਪੈਪ ਕਰਤਾ ਈ ਸਹੀ ਕਿ ਨਹੀਂ?
ਲਾ ਤਾ ਈ ਭਾਈ ਸ਼ੁਰੂ।
ਹੈਂ? ਹੁਣ ਪੁੱਛ ਲੈ ਇਹਨੂੰ ਕਿੱਦਣ ਤੋੜਨਾ ਵਾ ਫੇਰ, ਤੂੰ ਕੀ ਸੋਲੂਸ਼ਨ ਪਹਿਲਾਂ ਹੀ ਲਿਆ ਕੇ ਰੱਖੀ ਅਸੀਂ।
ਡੱਬੀ ਲਿਆ ਕੇ ਰੱਖ ਦੇਣੀ ਆ।
ਡੱਬੀ ਇੱਕ ਉੱਥੇ ਲਾਗੇ ਬੰਨ੍ਹ ਦੇ ਖੰਭੇ ਨਾਲ ਪੱਕੀ। ਚਲੋ ਚਲੋ, ਵੈਰੀ ਗੁੱਡ। ਇਹ ਮਾਮੇ ਹੀਰ ਤੇ ਚੀਜ਼ ਰਹਿਣ ਹੀ ਨਹੀਂ ਦਿੰਦੇ ਯਾਰ।
ਆਹ ਪਹੁੰਚ ਗਈਆਂ ਸੰਗਤਾਂ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੱਲ ਚੱਲ ਕਰਨੇ ਆ, ਸ਼ਾਬਾਸ਼, ਸ਼ਾਬਾਸ਼। ਨਾ ਰਲੋ ਇਹਦੇ ਨਾਲ ਰਲੋ। ਲੋਹਾ ਸਰਬ ਘਟਾਂ ਦੇ ਉੱਤੇ ਹੁੰਦੀਆਂ, ਐਵੇਂ ਨੀ ਜਹਾਨ ਵਿੱਚ ਗੱਲਾਂ ਹੁੰਦੀਆਂ। ਚਲੋ, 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 ਸ਼ਾਬਾਸ਼, ਵੈਰੀ ਗੁੱਡ। ਲੈ ਵੀ ਪਾਲਾ ਤੁਰ ਪਏ। ਆ ਚੱਕ। ਚੱਲ ਚੱਲ ਪਾਲੇ, ਸ਼ਾਬਾਸ਼, ਸ਼ਾਬਾਸ਼। ਵੇਖ ਲੈ ਨਿੱਕਾ ਡੱਬਾ ਖਿੱਚੀ ਫਿਰਦਾ ਸਾਰਿਆਂ ਨੂੰ ਤੁਹਾਨੂੰ। ਚੱਲ ਚੱਲ ਕੋਟੀ, ਡਰਾਮਾ ਨਹੀਂ ਭਾਜੀ, ਫੇਰੋ ਛਿੱਟੀ ਇਹਦੇ, ਫੇਰੋ ਛਿੱਟੀ, ਫੇਰੋ, ਫੇਰੋ, ਫੇਰੋ ਇਹਦੇ। ਚੱਲ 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 ਚੱਲ, ਸ਼ਾਬਾਸ਼, ਸ਼ਾਬਾਸ਼, ਚਲੋ ਚਲੋ ਚਲੋ, ਸ਼ਾਬਾਸ਼। ਸਹਿਜ ਮਗਰ ਆ ਸਾਰਿਆਂ ਨੂੰ। ਸਹਿਜ ਨੂੰ ਵੇਖ ਲਓ, ਕੋਈ ਅਸਰ ਨਹੀਂਗਾ, ਕੋਈ ਕਹਿੰਦਾ ਕੋਈ ਨਹੀਂ ਕਹਿੰਦਾ, ਆਪਦੀ ਚਾਲੇ ਤੁਰਿਆ ਜਾਂਦਾ। ਵੇਖ ਲਓ ਭਲਵਾਨ।
ਇਹਨੂੰ ਕਹਿੰਦੇ ਹਾਥੀ ਵਾਲੀ ਚਾਲ।
ਉਹ ਤੂੰ ਰੁਕ ਗਿਆ ਵਾ ਮਾਨਕਪੁਰੀਆ। ਉਹ ਵੀ ਕਹਿੰਦਾ ਹੋਣਾ ਕੈਮਰੇ ਵਾਲਾ ਵੀ ਮਗਰ ਹੀ ਪਿਆ ਸਾਡੇ।
ਕੋਚ ਤੋਂ ਜ਼ਿਆਦਾ ਡੰਡਾ ਇਹਨੇ ਚਾੜ੍ਹਿਆ ਵਾ।
ਉਹ ਇੱਥੋਂ ਸਹੀ ਆ, ਇੱਥੇ ਫੇਰ ਆਉਂਦੇ ਨਹੀਂ ਬੰਦੇ ਯਾਰ ਗਰਾਊਂਡ 'ਚ ਪੂਰੀ, ਇੱਥੋਂ ਇੱਕ ਵਧੀਆ ਬਣਦੀ ਆ ਭਾਜੀ। ਪਾਣੀ ਤੇ ਕੀ ਆ, ਇੱਥੇ ਹੀ ਰਹੀਦਾ ਵਾ ਸਾਰੀ ਦਿਹਾੜੀ। ਡੇਰਾ ਹੀ ਆਪਣਾ ਇਹ ਆ ਹੁਣ ਅੱਜ ਤੋਂ। ਅੱਜ ਤੋਂ ਕੀ, ਪਿਛਲੇ ਕਈ ਸਾਲਾਂ ਤੋਂ ਡੇਰਾ ਇਹ ਆਪਣਾ। ਨਿੱਕੇ ਹੁੰਦਿਆਂ ਤੋਂ ਡੇਰਾ ਇਹ ਆ ਗਰਾਊਂਡ ਦਾ। ਉਹ ਬਣਾ ਲਈ ਆ ਮੁਰਗੀ, ਨਿੱਕੀ ਜਿਹੀ ਮੁਰਗੀ ਬਣਾ ਲਈ ਆ। ਉਹ ਦੇਖ, ਉਹ ਭਾਈ ਲਾਲੇ ਬੰਨੇ ਹੋ, ਮੁਰਗੀ ਨਹੀਂ ਦੀਂਹਦੀ ਓਏ।
ਨਵੀਂ ਆ।
ਕੋਟੀ ਨੂੰ ਮੁਰਗਾ ਬਣਾਇਆ ਹੋਇਆ ਵੇਖੋ। ਉਹ ਵਾਕਈ ਜਿੱਦਾਂ ਸਕੂਲਾਂ 'ਚ ਨਹੀਂ ਪਾਏ ਹੁੰਦੇ ਉਹ ਵੀ। ਭਾਜੀ, ਮੁਰਗੀ ਆਂਡਾ ਨਾ ਦੇ ਦੇਵੇ। ਲਓ ਵੀ, ਚੱਲ ਸ਼ਰਨੇ, ਸ਼ਾਬਾਸ਼। ਆਹ ਹੈਗੀ ਆ ਤੇਜ਼ ਗੱਡੀ ਸਾਰਿਆਂ ਨੂੰ, ਤੇਜ਼ ਡੱਬਾ। ਛਿੱਟੀ ਫੇਰੋ ਇਹਦੇ ਭਾਜੀ, ਛਿੱਟੀ। ਚਲੋ, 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 ਚਲੋ। ਹਾਂਜੀ ਉਸਤਾਦ ਜੀ, ਤੁਹਾਡੀ ਜ਼ਿੰਮੇਵਾਰੀ ਅੱਜ ਗਰਾਊਂਡ ਦੀ ਆ, ਕਰ ਦਿਓ ਪੱਧਰੀ। ਸੇਵਾ ਤੇ ਲਾਏ ਹੋਏ ਆ, ਸੇਵਾ ਲਾ ਤੇ ਪੱਥਰ ਰੱਖੇ ਹੋਏ ਆ। ਉਸਤਾਦ ਕਹਿੰਦਾ ਵੇਟ ਘੱਟ ਵਾ। ਚੱਲ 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 ਸ਼ਰਨੇ।
ਬੈਠਕ ਭਾਜੀ ਤੂੰ ਲੱਗਣ ਜੋਗੀ ਛੱਡਦਾ ਈ ਨਹੀਂ ਉਹਨਾਂ ਦੀ। ਤੇ ਆਹ ਪਈ। ਲਓ ਵੀ ਦੂਜੇ ਗੱਭਰੂ ਵੀ ਤੁਰ ਪਏ, ਉੱਥੇ ਲਾਉਣਗੇ ਸਪੀਡ ਬ੍ਰੇਕਰ। ਉਹ ਤੇਰਾ ਭਲਾ ਹੋਏ, ਹੋਰ ਡੋਂਟਾ ਵੱਜਾ ਈ ਵਿੱਚ। ਚਲੋ, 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 ਪਾਸੇ ਹਟ ਜਾਓ ਸੋਹਣਿਓ, ਸਾਡੀ ਰੇਲ ਗੱਡੀ ਆਈ ਆ। ਮੈਚ ਉਸਤਾਦ ਆਪਾਂ ਪੱਕਾ ਕਰਾਇਆ ਕਰਨਾ ਹਫ਼ਤੇ ਬਾਅਦ ਇਹਨਾਂ ਦਾ।
ਚਲੋ, ਇੱਕ ਹੋ ਗਇਆ
ਇੱਕ ਹੋ ਗਿਆ, ਉਦਣ ਆਏ ਸੀ ਹਰਿਆਣੇ ਵਾਲੇ ਚੋਬਰ।
ਬੰਦੇ ਦਾ ਪਤਾ ਲੱਗਦਾ ਰਹਿੰਦਾ ਕਿਹੜਾ ਬਣਨ ਵਾਲਾ, ਕਿਹੜਾ ਨਹੀਂ ਬਣਨ ਵਾਲਾ।
ਹਰਿਆਣੇ ਵਾਲੇ ਆਇਆ ਚੋਬਰ ਉਦਣ ਸਾਰੇ ਈ।
ਕਿੱਦਾਂ ਰਿਹਾ ਉਦਣ ਮੈਚ?
ਮੈਚ ਤਾਂ ਹਾਰ ਗਏ, ਪਰ ਮੈਚ ਹੋਇਆ ਬਹੁਤ ਵਧੀਆ। ਭਾਜੀ, ਫੇਰ ਸਾਰੇ ਮੁੰਡਿਆਂ ਦੀਆਂ ਪਵਾਈਆਂ ਨਾ ਕਬੱਡੀਆਂ, ਨਿੱਕਿਆਂ ਵੱਡਿਆਂ ਦੀਆਂ।
ਰੇਡਰ ਘੱਟ ਆਪਣੇ।
ਰੇਡਰ ਸਾਰੇ ਛੱਡੇ ਵਿੱਚ, ਫੇਰ ਨਿੱਕਿਆਂ ਨੇ ਵੀ ਮੌਕਾ ਦਿੱਤਾ ਨਾ। ਭਾਜੀ ਕਹਿੰਦਾ ਆਪਾਂ ਕਿਹੜਾ ਜਿੱਤਣ ਨੂੰ ਕਰਾਉਣਾ ਵਾ।
ਆਹੋ, ਉਦਾਂ ਆਪਾਂ ਤਾਂ ਬੰਦੇ ਪਰਫਾਰਮੈਂਸ ਚੈੱਕ ਕਰਨੀ ਆ।
ਸਾਰਿਆਂ ਨੂੰ ਮੌਕਾ ਮਿਲੇ।
65 ਦੀ ਤਾਂ ਟੀਮ ਓਕੇ ਹੋਣੀ ਆ ਨਾ?
65 ਦੀ ਆ, ਵੇਖ ਲੈ, 65 ਦੇ ਤੇ ਮੁੰਡੇ ਬਹੁਤ ਆ ਵਿੱਚ ਭਾਜੀ।
ਹਾਂ, ਸਾਰੇ 65 ਵਾਲੇ ਲੱਗਦੇ।
ਆ 65 ਵਾਲੀ ਆ ਟੀਮ ਸਾਰੀ। ਤੁਹਾਡੇ ਪਿੰਡ ਵਾਲੇ ਦਾ 65 ਚ ਈ ਆਉਂਦਾ ਹੋਣਾ ਨਾ?
ਹਾਂ, 65 ਵਾਲੇ ਦੋਨੇ।
ਚਲੋ, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
55 55 ਖੇਡੀ ਜਾਂਦੇ ਤਾਂ।
ਉਹ ਗਿਆ ਈ। ਉਹ ਗਿਆਨੀ ਵੀ ਬਣਨ ਵਾਲਾ ਜਿਹੜਾ ਸਾਰਿਆਂ ਨੂੰ ਅੱਗੇ ਆ।
ਭੋਲੇ ਨੇ ਢਿੱਡ ਵਧਾਇਆ ਨਾ।
ਕਿਹਨੇ?
ਭੋਲੇ ਨੇ।
ਆਹੋ।
ਮਗਲੀ ਦਾ।
ਵਿਆਹ ਹੋ ਜਾਂਦਾ, ਢਿੱਡ ਵਧ ਜਾਂਦੇ ਹੈਪੀ ਭਾਜੀ।
ਨਹੀਂ, ਚੱਕਰ ਤਾਂ ਮਿਹਨਤ ਦਾ।
ਹੈਂ?
ਮਿਹਨਤ ਦਾ, ਮਿਹਨਤ ਲਾਵੇ ਆਪੇ ਨਾ। ਬਿੱਟੂ ਭਾਈ ਦਾ ਤਾਂ ਵਧਿਆ ਨਹੀਂ ਇੰਨਾ।
ਸਹੀ ਗੱਲ ਐ ਭਾਜੀ ਹੁਣੀ ਫੇਰ ਦੁਪਹਿਰੇ ਵੀ ਵਿਚਾਰੇ ਰੈਫਰੀ। ਚਲੋ, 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 ਚਲੋ। ਆ ਹੈਪੀ ਵੇਖ ਲਓ ਕੀ ਕਹਿੰਦਾ ਵਾ। ਕੋਚ ਸਾਹਿਬ, ਹੈਪੀ ਕਹਿੰਦਾ ਬਿੱਟੂ ਭਾਈ ਦਾ ਤਾਂ ਵਧਿਆ ਨਹੀਂ ਢਿੱਡ। ਕਹਿੰਦਾ ਬਿੱਟੂ ਭਾਈ ਦਾ ਤਾਂ ਵਧਿਆ ਨਹੀਂ ਢਿੱਡ।
ਕਹਿੰਦਾ ਵਿਆਹ ਕਰਾ ਕੇ ਢਿੱਡ ਵਧ ਜਾਂਦੇ, ਮੈਂ ਕਿਹਾ ਬਿੱਟੂ ਭਾਈ ਦਾ ਤਾਂ ਵਧਿਆ ਨਹੀਂ।
ਮੇਰਾ ਬਹੁਤ ਵਧਿਆ ਸੀ ਭਰਾਵਾ, ਹੁਣ ਘਟਿਆ ਵਾ।
ਕੋਈ ਲਿਆ ਨਾ ਜਾਣੀ ਕਿ।
ਕੋਚ ਸਾਹਿਬ ਮੈਨੇਜ ਕਰ ਲਿਆ ਆਪਦਾ।
ਘਟ ਗਿਆ ਬਹੁਤ। ਮੇਰਾ ਪਿਛਲੇ ਸਾਲ 99 ਕਿਲੋ ਸੀ, ਹੁਣ 80।
ਅੱਧੀਆਂ ਬਿਮਾਰੀਆਂ ਉੱਡ ਜਾਂਦੀਆਂ ਭਾਈ ਘਟਾਉਣ ਨਾਲ।
ਕੋਚ ਸਾਹਿਬ ਫੇਰ ਆਪਣੇ ਬਰਾਬਰ ਈ ਆ ਗਏ ਵੇਟ 'ਚ, ਹੈਂ?
80 ਕਿਲੋ ਹੀ ਆ ਤਕਰੀਬਨ।
ਭਾਰ ਚਾਹੀਦਾ 80, 82 ਇੱਥੇ ਚਾਹੀਦਾ ਭਾਰ।
ਮੈਂ ਕਹਿੰਦਾ ਮੇਰਾ ਜਿੱਦਾਂ ਦਾ ਕੱਦ ਆ, ਮੇਰਾ 75 ਕੁ ਚਾਹੀਦਾ।
ਇੰਨਾ ਵੀ ਚਾਹੀਦਾ।
ਖੇਡਣ ਤੇ ਨਹੀਂ ਦੇਣਾ ਸੀ। ਕਿਉਂ ਹੈਪੀ ਭਾ?
ਬੈਲਟ ਤੋਂ ਬਾਹਰ ਨਾ ਢਿੱਡ ਆਵੇ ਹਨਾ।
ਹਾਂ, ਸਹੀ ਗੱਲ ਆ, ਉਹ ਗੱਲ ਸਹੀ, ਕਹਿੰਦਾ ਬੈਲਟ ਬਾਹਰ ਨਾ ਆਵੇ।
ਬਸ ਓਨਾ ਰੱਖੇ, ਬੈਲਟ ਦੇ ਅੰਦਰ ਅੰਦਰ ਹੀ ਚਾਹੀਦਾ।
ਹਾਂ, ਨਹੀਂ ਤਾਂ ਅਗਲੇ ਕਹਿਣ ਲੱਗ ਪੈਂਦੇ ਆ।
ਪਿਛਲੇ ਸਾਲ ਹੈਗਾ ਸੀ ਮੇਰਾ ਢਿੱਡ ਜਿਹਾ ਕਾਫੀ।
ਨਹੀਂ, ਐਤਕੀ ਚੰਗਾ ਉੱਡ ਗਿਆ। ਉੱਡ ਜਾਣਾ ਵੀ ਗਰਮੀ ਆ ਤਾਂ।
ਗਰਮੀ ਦੱਸਾਂ ਕਿੱਦਾਂ ਮੈਨੂੰ ਥੋੜਾ ਫਰਕ ਪੈ ਗਿਆ, ਪਿੰਡ ਬਾਈ ਕਰ ਲਾ ਫਿਰ।
ਚਲੋ ਚਲੋ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਚੁਬਰੋ।
ਨੀਂਦ ਨੇ ਉਹ
ਉਹ ਭਾਜੀ ਸਹਿਜ ਵੇਖੀ ਉਧਰ ਵੇਖੀ। ਉਹ ਆ ਕਰਦਾ ਸਹਿਜ।
ਹਜੇ ਘੱਟ ਚਲਾਉਣਾ ਵਾ।
ਉਹ ਸਹਿਜ।
ਓਨਾ ਹੀ ਹੋ ਗਿਆ ਮੇਰਾ।
ਪੰਜਿਆਂ ਦੇ, ਪੰਜਿਆਂ ਦੇ।
ਡਾਈਟ ਮੈਂ ਰਾਤ ਦੀ ਰੋਟੀ ਤਕਰੀਬਨ ਬੰਦ ਹੀ ਆ। ਕਿਤੇ ਹੋਇਆ ਜਿੱਦਾਂ ਮੰਨ ਲਾ ਮੈਂ ਇੱਥੇ ਗਿਆ, ਮੁੰਡੇ ਕਹੇ ਜਾਂਦਾ ਬੈਠਾ।
ਸਪ੍ਰਿੰਟ ਖਿੱਚਣੀ ਆ ਹੁਣ, ਨਹੀਂ ਤਾਂ ਛਿੱਟੀ ਲੈ ਕੇ ਆ ਗਿਆ ਭਾਜੀ। ਤੇਜ਼ ਖਿੱਚ ਖਿੱਚ ਖਿੱਚ, ਹੋਰ ਹੋਰ ਹੋਰ।
ਠੰਡਾ ਕਰਕੇ ਜਾ ਕੇ।
ਲੈ ਵੀ ਬ੍ਰਹਮੀ ਵੱਧ ਗਈ ਥੋੜੀ ਜੀ।
ਡਾਈਟ ਦੇ ਚੱਕਰ ਪੈਂਦਾ ਭਾਈ।
ਆ ਰੋਟੀ ਦਾ ਜ਼ਿਆਦਾ।
ਰੋਟੀਆਂ ਆਪਾਂ ਚਾਰ ਪੰਜ ਸਵੇਰੇ ਖਾ ਲਈਆਂ, ਦੁਪਹਿਰ ਨੂੰ।
ਚਲੋ ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਓਏ ਭਾਜੀ, ਰੋਟੀ ਦਾ ਨੀਗਾ ਕੰਮ, ਰੋਟੀਆਂ ਭਾਵੇਂ ਦੀ ਪੰਜ ਖਾ ਲਾ, ਛੇ ਖਾ ਲਾ, ਪਰ ਕੰਮ ਵੀ ਕਰਨਾ ਮਾੜਾ ਮੋਟਾ। ਜਿੰਨਾ ਕੁ ਤੇਲ ਪਾਇਆ ਗੱਡੀ 'ਚ ਫੂਕੋ ਵੀ, ਆਪਣੇ ਖਾ ਕੇ ਰੋਟੀਆਂ ਤੇ ਕਹਿਣਾ ਮੰਜਾ ਕਿੱਥੇ ਆ, ਕਿ ਨਹੀਂ ਭਾਜੀ?
ਸਹੀ ਗੱਲ।
ਨਹੀਂ, ਉਹ ਜਿਹੜਾ ਨਹੀਂ ਮਿਹਨਤ ਕਰਦਾ ਉਹਦੀ ਗੱਲ।
ਜਿਹੜੀ ਵੀ ਭਾਜੀ ਰਾਤ ਦੀ ਵੀ ਆਪਾਂ ਰੋਟੀ ਖਾਂਦੇ ਨਾ, ਨਾਲ ਨਾ ਬਸ ਪਹਿਲਾਂ ਖਾਵੇ ਘੰਟਾ ਕੁ ਰੋਟੀ, ਜਿਹੜਾ ਬੰਦਾ ਤੁਰਿਆ ਫਿਰੇ ਪਚ ਜਵੇ। ਜਦੋਂ ਆਪਾਂ ਖਾ ਕੇ ਵੀ ਡਿੱਗ ਪੈਂਦੇ ਉਦੋਂ ਵੀ ਫੇ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼।
ਹਾਂ।
ਮੋਟਿਆ ਤੂੰ ਆ ਮਾਨਕਪੁਰੀ ਅੱਗੇ ਲੰਘ ਗਿਆ ਸਹਿਜ ਤੇਰੇ ਤੋਂ। ਵੇਖ ਵੇਖ ਸਹਿਜ ਆਉਂਦਾ ਵੇਖ। ਉਹ ਵੇਖ ਲੈ, ਦੂਜਾ ਕਿਹੜਾ ਵੀ ਆ ਕੇ ਤੇਰੇ ਮਗਰੇ ਆ ਗਏ ਸ਼ਰਨੇ ਹੁਣੀ। ਖਿੱਚ ਸਪ੍ਰਿੰਟ।
ਕਿਹੜੇ ਕਲੇਸ਼ ਕੀਤੀ ਆ?
ਚਲੋ ਚਲੋ ਚਲੋ, ਸ਼ਾਬਾਸ਼, very good, very good, very good. ਚੱਲ ਚੱਲ ਮੁੰਡਿਆ, ਸ਼ਾਬਾਸ਼ ਸ਼ਰਨੇ। ਆ ਵੀ ਮੁੰਡੇ ਕਹਿੰਦੇ 65 ਵਾਲੇ ਹੀ ਆ ਸਾਰੀ ਟੀਮ, 65 ਦਾ ਗੱਭਰੂ, 65 65।
ਕਿੰਨੇ ਪਾਤਾ ਢਿੱਡ 'ਚ?
ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਉਹਨਾਂ ਨੇ
ਖਿੱਚ ਕੇ ਰੱਖੋ ਕੰਮ ਮਾੜਾ ਲਾਲੇ, ਨਹੀਂ ਤੇ ਫੇਰ ਉਹਦੇ ਵਾਂਗੂ ਕਹਿਣਾ ਨੇ, ਲਾਲੇ ਜੱਫਾ ਲਾ ਲਾ ਵੇ ਲਾਲੇ, ਕੋਈ ਤੇ ਜੱਫਾ ਲਾ ਲਾ।
ਲਾ ਲੋ ਜੱਫਾ ਲਾ ਬੜੀ।
ਹਾਂ ਮੁੱਲੇ ਜੀ ਹੰਭ ਗਏ ਆ। ਕੋਚ ਔਰਾ ਵਾ ਵੇਖ ਲਾ ਤੇ ਆ ਬਾਲੇ ਦੇ ਸਿਰ ਤੇ ਲਵਾਈ ਜਾਂਦਾ ਮਿਹਨਤ ਮੁੰਡਿਆਂ ਨੂੰ।
ਬਾਲਾ ਬਹੁਤ ਭਾਰਾ।
ਬਾਲਾ ਬਹੁਤ, ਬਾਲਾ ਭਾਰਾ ਨੇਗਾ, ਬਾਲੇ ਦੀ ਮਾਰ ਭਾਰੀ ਆ।
ਸੋਟੀਆਂ 10 ਖਾ।
10 ਖਾ ਲੂੰਗਾ।
ਚੱਲ ਚੱਲ ਫੜ।
ਦੋ।
ਸਹਿਜ, ਤੂੰ ਕਿ ਕੰਨ ਫੜਨੇ ਇਹਨੂੰ ਕਹਿ।
ਕੰਨ ਫੜ ਲਾ, ਬੈਠਾ ਕਾਹਤੋਂ? ਭਾਈ ਨੇ ਕਿਹਾ ਵੀ ਸੀ।
ਭਾਈ ਸੱਚੀ ਮੈਂ ਤਾਂ ਮੁੱਕੀ ਮਾਰ ਦੇਣੀ ਤਾਂ।
ਮੁੱਕੀਆਂ ਮੈਂ ਦੇਖੀ ਮਾਰਦਾ।
ਇਹ ਤੇ ਇਹ
ਕੰਨ ਫੜਦਾ।
ਸਹਿਜ ਕਿੱਦਾਂ, ਇਹਨੂੰ ਪੁੱਛ, ਕਹਿੰਦਾ ਠੀਕ ਆ ਹੁਣ?
ਕੰਨ ਫੜਦਾ।
ਲੈ ਭਾਈ ਨੂੰ ਉਦੋਂ ਜਾਈ ਜ਼ੋਰ ਨਾਲ ਛੱਡ।
ਆ ਸਹਿਜ ਹੱਸਦਾ ਹੈਪੀ ਤੇਰੇ ਤੇ।
ਨਹੀਂ ਭਾਜੀ।
ਤੇਰੀ ਵਾਰੀ ਹੋਣੀ ਸਹਿਜ ਦੀ।
ਚਲੋ ਚਲੋ ਚਲੋ।
ਸਹਿਜ ਦੇ ਭਾਜੀ ਮੈਂ
ਬੈਠਾ ਗਈ ਅੱਗੇ।
ਭਾਜੀ ਸਹਿਜ ਜੀਭਾਂ ਚੜਾਉਂਦਾ ਮਗਰੋਂ ਤੁਹਾਨੂੰ।
ਸਹਿਜ ਦੇ ਮੈਂ
ਚੜਾਈਆਂ ਨਾ ਹੈਪੀ ਭਾਜੀ ਕਰਦਾ ਐ ਜੀਭਾਂ ਕੱਢੀਆਂ। ਉਹ ਵੇਖਦਾ।
ਭਾਈ ਟੱਟੀ ਨਿਕਲੀ ਪਈ ਅੱਗੇ ਤੋਂ।
ਭਰਾਵਾ ਪਰੇ ਕਰ ਇੱਥੇ ਗਰਾਊਂਡ 'ਚ ਨਾ ਗੰਦ ਪਾ ਦੀ ਭਰਾਵਾ।
ਇੱਥੇ ਨਾ ਗੰਦ ਪਾ ਦੇ। ਤੂੰ ਉਹਦੇ ਨਾਲ ਹੀ ਰਲ ਗਿਆ, ਪਰ ਲਿਆ ਉਹਦੇ।
ਬਲੋ ਮਾਰ ਕੇ ਇੰਜਣ।
ਓ ਵੇ ਲੈ।
ਤੇ ਹੋਰ
ਇੰਜਣ ਬਲੋ ਟਰਬੋ ਪਾੜ ਗਈ।
ਟਰਬੋ
ਪਾੜ ਗਈ ਆ।
ਹੁਣ ਬਸ।
ਟਰਬੋ ਮਾੜੀ ਉਹ ਪਿਛਲੇ ਸਾਲ
ਬਸ।
ਹੁਣ ਫਿਰ ਜੱਗੇ ਬੌਸ ਕੋ ਲੈ ਕੇ ਚੱਲੀਏ।
ਤੇ ਹੋਰ ਨਹੀਂ, ਜੱਗਾ ਬੌਸ ਆ ਹੀ ਆ ਭਾਈ ਦੇ ਵਾਂਗੂ।
ਹੈ ਉਹ ਲਾਲੇ, ਪਿਛਲੇ ਸਾਲ ਦੀ ਅੱਜ ਪਾਰਟੀ ਆ, ਟਰਬੋ ਵਧੀਆ ਨਿਕਲੀ ਐਤਕੀ।
ਵਧੀਆ ਨਿਕਲੀ ਟਰਬੋ, ਪਾਟ ਗਈ।
ਤੇ ਹੋਰ
ਕਿੰਨੇ ਹਲ ਪਾਏ ਸੀ?
ਵਾਹਵਾ ਪਾਏ ਸੀ।
17।
ਸਤਾਵੀਆਂ ਪਾਈਆਂ ਸੀ।
ਨਹੀਂ ਨਹੀਂ, ਹਾਲੀ ਪਾਏ ਸੀ।
ਤੂੰ
ਆਓ ਜੱਗਾ ਬੌਸ ਭਾਈ ਨੇ ਪਾੜਤੇ ਆ।
ਕੋਈ ਸਾਹਿਬ ਲੱਗੇ ਆ ਬਾਗੀਆਂ ਪਾਉਣ, ਦੇ ਸਕਦੇ ਆ। ਹਨੇਰਾ ਹੋ ਗਿਆ ਵਾ, ਪਰ ਇਹਨਾਂ ਦੀ ਜਾਨ ਨਹੀਂ ਛੁੱਟ ਰਹੀ ਅੱਜ। ਚੱਲ ਵੀ ਸ਼ਰਨੇ, ਚੱਲ ਬੁੱਗੇ।
ਚੱਲ ਚੱਲ, ਤੂੰ ਤੁਰ।
ਬਰਫ ਬੁਰਫ ਲੈ ਆਓ ਲਾਲੇ, ਲਾਲੀ ਘਰੋਂ ਜੇ ਹੈਗੀ ਆ ਤਾਂ ਮਾੜੀ ਮੋਟੀ।
ਗੋਡੇ ਜੋੜ ਕੇ, ਗੋਡੇ ਸਿਰ ਤੇ ਹੱਥ।
ਕੋਈ ਸਾਹਿਬ ਹਨੇਰਾ ਹੋ ਗਿਆ। ਹਾਏ ਹਾਏ ਵੇ ਬੁੱਗੀ ਵੇ, ਐ ਐ ਐ ਐ ਬੁੱਗੀ ਵੇ, ਐ ਮੂੰਹ ਲਕਾਉਂਦਾ ਫਿਰਦਾ।
ਉਹ ਲਾਈਟਾਂ ਜਗਾ ਦੇ।
ਕੀ ਹੋਇਆ ਮੌਂਚੀ ਅੱਜ?
ਉਹ ਤਾਂ ਭਾਈ ਨੇ ਮੂੰਹ ਆਈ ਸਾਰਿਆਂ ਦੇ।
ਹੈ ਇਹ
ਕੀ ਗੱਲ ਆ? ਗੋਡੇ ਜੋੜ।
ਭਾਜੀ।
ਚੱਲ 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 ਚੱਲ, ਗੋਡੇ ਜੋੜ ਕੇ।
ਭਾਜੀ ਧੱਕਾ, ਭਾਜੀ ਕਹਿੰਦਾ ਧੱਕਾ ਹੀ ਆ।
ਉਹ ਚੱਲ ਪੀਤੇ, ਉੱਠ, ਤੈਨੂੰ ਮੈਂ ਚੱਕਰ ਹਟਾਉਣਾ। ਓਏ ਗੁਰੀ।
ਗੋਰੀ, ਤੂੰ ਸਾਰਾ ਕੰਮ ਖਰਾਬ ਕਰਦਾ ਹੀ ਹੋ।
ਚੱਲ ਉਧਰ ਪਿੱਛੇ।
ਚਲੋ ਚਲੋ ਪੁੱਤ, ਸ਼ਾਬਾਸ਼ ਫਿੱਡੂ, ਸ਼ਾਬਾਸ਼, ਖਿੱਚ ਕੇ ਖਿੱਚ ਕੇ ਕੰਮ।
ਚੱਲ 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 ਚੱਲ, ਸ਼ਾਬਾਸ਼।
ਫਿੱਡੂ ਲੈ ਗਿਆ ਨੰਬਰ, ਚੱਲ ਚੱਲ।
ਗੋਡੇ ਜੋੜ ਕੇ ਪੁੱਤ, ਗੋਡੇ ਜੋੜ ਕੇ ਚੱਲ, ਸ਼ਾਬਾਸ਼। ਸਿਰ ਤੇ ਦੋ ਦੋ ਹੋ ਗਏ, ਤੀਜਾ ਬਦਲਦੇ ਰੁਕ ਜਾ ਇਹਨਾਂ ਨੂੰ ਨਾ। ਓਏ
ਉਧਰਲੇ ਨੇ ਨੀ ਲਾਉਣਾ ਸ਼ਿਕਾਰੀਆਂ ਨੇ ਭਾਜੀ।
ਉਹ ਲਾ ਹਟੇ।
ਲਾ ਹਟੇ ਆ, ਇਹ ਹੀ ਪਿੱਛੇ ਆ।
ਚਲੋ ਓਏ, ਓਏ ਚਲੋ, ਰੁਕ ਜਾ, ਤੁਹਾਡੇ ਰਹਿੰਦੇ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਜੋਤੇ, ਸ਼ਾਬਾਸ਼, ਖਿੱਚ ਕੇ। ਗੋਰੀ ਕੀ ਗੱਲ ਆ, ਜੰਪ ਮਾਰਦਾ ਵਾਂ?
ਜੰਪ ਵਾਲੇ ਲਾ ਲਓ ਹੁਣ।
ਹੱਥ ਰੱਖ ਹੱਥ।
ਜੋਤੇ ਜੰਪ ਵਾਲੇ ਲਾਉਣਾ, ਨਿਕਲ ਲੈਂਦੇ ਇਹਨਾਂ ਨੂੰ ਬਾਹਰ।
ਚੱਲ ਚੱਲ ਲਾਲੇ, ਸ਼ਾਬਾਸ਼ ਮੇਰਾ ਵੀਰ, ਸ਼ਾਬਾਸ਼।
ਸਿਰ ਤੇ ਹੱਥ ਰੱਖ, ਗੋਡੇ ਰੱਖ ਜੋੜ ਕੇ। ਚੱਲ ਗੋਡੇ ਜੋੜ ਕੇ ਜੰਪ, ਜੰਪ ਕਰ, ਜੰਪ ਦੋਵਾਂ ਪੈਰਾਂ ਨਾਲ। ਆ ਦੇ, ਹਾਂ, ਸ਼ਾਬਾਸ਼।
ਆਜੋ ਆਜੋ ਬੁੱਗੇ, ਆਜੋ ਆਜੋ, ਸ਼ਾਬਾਸ਼।
ਚੱਲ ਉਧਰ। ਦੋ ਜੰਪ ਸੈੱਟ ਬਦਲਿਆ ਤੇ।
ਚਲੋ ਚਲੋ ਚਲੋ, ਚੁੱਬਰੋ, ਸ਼ਾਬਾਸ਼ ਸ਼ਾਬਾਸ਼, ਨਿੱਕੇ ਨਿੱਕੇ, ਚਲੋ ਚਲੋ, ਵੈਰੀ ਗੁੱਡ, ਇੱਧਰ ਉੱਤੇ, ਸ਼ਾਬਾਸ਼। ਉਹ ਜੱਟਾ ਲੈਵਲ ਚਾਹੀਦਾ ਮਿਹਨਤ ਲਾਉਣ ਦਾ।
ਜੰਪ ਲੈ ਤੇ
ਕੀ ਹੋਇਆ? ਬਸ ਹੰਬ ਗਏ ਆ? ਹੌਲੀ ਹੌਲੀ, ਬਿਲਕੁਲ ਹੌਲੀ, ਆਰਾਮ ਨਾਲ।
ਉਹਦਾ ਅੱਧ ਚ ਬੈਠਾ, ਉਹ ਵੀ ਕੁੱਪੇ ਕੋਲ ਮੁੜਦਾ। ਜੰਪ ਲੈ ਛੋਟੇ, ਸਿਰ ਤੇ ਹੱਥ ਰੱਖ, ਛੋਟੇ ਲੈ ਜੰਪ। ਛੋਟੇ ਕਹਿ ਜਾ, ਨਿੱਕੇ ਲੈ ਹੋਰ। ਹਾਂ, ਇੱਥੇ ਲੈ ਆ। ਚੱਲ ਚੱਲ ਚੱਲ, ਪਹਿਲੇ ਕਿੱਦਾਂ
ਭਾਜੀ ਇਹਦਾ ਪੁਰਾਣੀ ਫੇਰ ਉਹ
ਫੇਰ ਨਹੀਂ ਤੇਰੇ ਤੇ ਕਿੱਥੇ ਰਹਿੰਦਾ।
ਬਾਹਲਾ ਨਹੀਂ ਹੋਇਆ।
ਤੇਰਾ ਕੱਲ ਕਿੱਦਾਂ ਦਾ ਦੱਸ ਦੇ, ਮੂਰਤ ਕਰਾ ਦਈਏ।
ਬਾਅਦ ਚੋਂ ਮੁੜ ਕੇ ਗਾਂਹ ਭੱਜਦੇ ਆ।
ਸੁਣ ਲਓ ਸਾਰੇ ਓਏ।
ਕਿੱਥੋਂ ਭੱਜਿਆ ਮੈਂ?
ਚੱਲ ਚੱਲ ਚੱਲ, ਸਿਰ ਤੇ ਹੱਥ, ਚੱਲ ਤੁਰ।
ਐਵੇਂ ਹੀ।
ਉਹ ਲਾਲੇ ਨੇ ਹੁਣ ਨਿਗਾਹ ਰੱਖਣੀ ਆ।
ਲਾਲਾ ਰੱਖ ਲਿਓ, ਕੋਈ ਨਾ ਨਿਗਾ।
ਚੱਲ ਚੱਲ, ਕੁੱਪੇ ਦੇ ਕੋਲੋਂ ਮੁੜਨਾ ਜਿਹੜਾ ਉਰਿਓ ਮੁੜਿਆ ਮੈਂ ਤੁਹਾਡੇ ਚ ਵੀ ਉਹ ਕਹਿਣਾ ਓਏ।
ਚੱਲ ਸ਼ਰਨੇ ਵੀਰ, ਸ਼ਾਬਾਸ਼ ਸ਼ਾਬਾਸ਼ ਮੇਰਾ ਵੀਰ, ਸ਼ਾਬਾਸ਼ ਸ਼ਰਨੇ ਭਰਾ।
ਵੇਖਦਾ ਨਹੀਂ ਆ ਮੈਂ। ਚੱਲ ਚੱਲ, ਨਿਗਾਹ ਮੇਰੇ ਸਾਰੇ ਪਾਸੇ ਆ, ਦੱਸਤਾ ਮੈਂ। ਚੱਲ ਚੱਲ ਚੱਲ
ਲਾਲੇ ਨੂੰ ਫਸਾ ਦਿੰਦੇ ਵਿਚਾਰੇ ਨੂੰ ਹਨਾ, ਲਾਲੇ ਨੂੰ, ਭਲੇ ਮਾਨਸ ਨੂੰ।
ਚੱਲ ਚੱਲ, ਖਿੱਚ ਕੇ।
ਉਹ ਚਲੋ ਤੁਸੀਂ ਢਿੱਲੇ ਆ ਓਏ।
ਚੱਲ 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 ਚੱਲ।
ਜੋਤੇ ਸ਼ਾਬਾਸ਼, ਚੱਲ ਪੁੱਤ ਸ਼ਾਬਾਸ਼, ਚੱਲ ਚੱਲ ਜੋਤੇ।
ਓਏ ਜੋਤਾ।
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼।
ਖਿੱਚ, ਕੀ ਗੱਲ ਆ, ਪੈ ਗਿਆ। ਚੱਲ ਚੱਲ, ਸਿਰ ਤੇ ਹੱਥ ਰੱਖ।
ਆ ਮੁੰਡਾ ਤੁਰਿਆ ਆਉਂਦਾ ਤੇਰੇ ਨੂੰ, ਵੇਖ ਲੈ ਤੇਜ਼।
ਚੱਲ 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 ਚੱਲ।
ਚੱਲ ਚੱਲ ਮੋਂਚੀ, ਕੀ ਗੱਲ ਮੋਂਚੀ ਡਿੱਗਦਾ ਫਿਰਦਾ ਇੱਧਰ।
ਚੱਲ।
ਚੱਲ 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 ਚੱਲ।
ਐਨ ਹੋ ਜਾ ਤੂੰ, ਰਹਿ ਦੇ।
ਨਹੀਂ ਆ ਭਾਈ, ਇਹਦੇ ਸਿਰ ਤੇ ਹੱਥ ਰਖਾਓ।
ਚੱਲ।
ਲਾਲੇ ਤੇਰੇ ਨਾਲ ਬਾਹਲੇ ਲੱਗਦੇ ਇਹ, ਕਹਿੰਦਾ ਸਿਰ ਤੇ ਹੱਥ ਰਖਾਓ ਇਹਦੇ।
ਚੱਲ ਚੱਲ, ਆਇਆ ਡਿੱਗ ਪਿਆ।
ਆਹ ਵੇਖ ਭਾਜੀ ਕਿੱਦਾਂ ਆਉਂਦਾ ਆ ਵੇ, ਇੰਨੇ ਲੰਮੇ ਜੰਪ ਕਦੋਂ ਲੈਣਾ ਹੁਣ?
ਉਹ ਲੱਗ ਗਏ ਕੁੱਪੇ ਦੇ ਕੋਲ ਫੇਰ ਨਹੀਂ ਮੁੜਿਆ ਹੈ।
ਆ ਵੇ।
ਹਾਂ ਚੱਲ।
ਲਾਲੇ ਕੁੱਪੇ ਲੱਗ ਕੇ ਨਹੀਂ ਮੁੜਿਆ, ਵੇਖ ਲਾ।
ਭਾਈ ਉਹ ਇੱਕ ਸੈੱਟ ਵਾਧੂ ਲੱਗ ਰਿਹਾ ਉਹਦਾ।
ਉਹ ਸਕੂਟਰੀ ਜਾ ਬ੍ਰਹਮੀ।
ਥੋੜਾ ਚੱਲ ਚੱਲ।
ਹੁਣ ਨਹੀਂ ਕੁਛ ਵੀ ਹੋਣਾ ਸਟ੍ਰੈਚਿੰਗ।
ਚੱਲ ਚੱਲ ਚੱਲ, ਖਿੱਚ।
ਹੁਣੀ ਨਹੀਂ ਸਟ੍ਰੈਚਿੰਗ ਹੁਣ।
ਕੁੱਪੇ ਚੁੱਕ ਦੇ ਓਏ।
ਹੁਣ ਘਰੇ ਹੀ ਜਾਣ ਦੀ ਤਿਆਰੀ ਆ ਨਾ।
ਬ੍ਰਹਮੀ ਬਣਾਓ ਜੀ ਅੱਜ।
ਅੱਜ ਬ੍ਰਹਮੀ ਮੰਗਦਾ ਸਰੀਰ।
ਅੱਜ ਤਾਂ ਬਦਾਮਾਂ ਵਾਲੀ ਮੰਗਦਾ ਵਾ।
ਅੱਜ ਕੋਈ ਨਾ ਟੈਨਸ਼ਨ ਨਾ ਲਓ, ਕੱਲ ਨੂੰ ਬੋਰਾ ਛੋਲਿਆਂ ਦਾ, ਸੋਇਆਬੀਨ, ਘਿਓ, ਸਾਰਾ ਕੁਝ ਆਪਾਂ ਡਾਈਟ ਕਰ ਦੇਣੀ ਚਾਲੂ।
ਇੱਥੇ ਭੱਜ।
ਇੱਥੇ ਹੀ ਭੱਜ, ਇੱਥੇ ਹੀ ਸਾਰਾ ਕੁਝ ਹੋ ਜਾ ਕਰਨਾ, ਇੱਥੇ ਸਾਰਾ ਕੁਝ ਵੇਖ ਲਓ, ਪਿਆ ਕੇ ਕੱਢ ਦਿਆ ਕਰਨਾ ਬਿੱਟੂ ਭਾਜੀ ਨੇ। ਲਓ ਜੀ, ਅੱਜ ਦਾ ਵਰਕਆਊਟ ਹੋ ਗਿਆ ਸਮਾਪਤ ਤੇ ਮਿਲਦੇ ਆ ਤੁਹਾਨੂੰ ਬ੍ਰਹਮੀ ਟਾਈਮ ਤੇ।